ਹਰ ਜਨ ਰਾਖੇ ਗੁਰ ਗੋਬਿੰਦ, ਰਾਖੇ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਿਆਲ ਪੁਰਖ ਬਖਸ਼ੰਦ।
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ।
ਔਰ ਆਪਣੇ ਤੇ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ,
ਸੋਈ ਸੋਈ ਦੇ।
ਨਹੀਂ ਜੀ, ਇਹ ਤਾਂ ਇੱਕ ਬੜਾ ਵੱਡਾ ਪਰਿਵਾਰ ਹੈ ਉਸ ਪਰਮਪਿਤਾ ਪਰਮਾਤਮਾ ਦੇ
ਮੇਰਾ ਮੂੰਹ ਬੰਦ ਕਰਾਈ ਯਾਰ।
ਸਾਕਸ਼ਾਤ ਰੂਪ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਆਫਿਸ ਜਿਹੜਾ ਖੋਲ੍ਹਿਆ, ਉਹਦੇ ਵਿੱਚ ਚੱਲ ਕੇ ਔਰ ਇੰਨੀ ਕਿਰਪਾ ਵਰਸਾਈ ਕਿ ਆ ਦੇਖੋ ਰੌਣਕਾਂ ਲੱਗੀਆਂ ਹੋਈਆਂ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਇਹ ਰੌਣਕਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਚਾਰ ਜੂਨ ਸਾਡੇ ਜਿਹੜੇ ਹਲਕਾ ਦੇ ਕੈਂਡੀਡੇਟ ਹੈ, ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈ ਸ਼੍ਰੀ ਸੁਸ਼ੀਲ ਕੁਮਾਰ ਰਿੰਕੂ ਜੀ, ਇਸੇ ਤਰ੍ਹਾਂ ਹੀ ਅਸੀਂ ਗੱਜ ਵੱਜ ਕੇ ਉਸ ਦਿਨ ਵੀ ਅਸੀਂ ਢੋਲ ਨਗਾੜਿਆਂ ਦੇ ਨਾਲ ਇੱਥੇ ਸਵਾਗਤ ਕਰੀਏ ਉਹਨਾਂ ਦਾ ਕਿ ਉਹ ਅੱਜ ਤਾਂ ਐਮਪੀ ਦੇ ਕੈਂਡੀਡੇਟ ਹੈ।
ਇਹ ਥੱਲੇ ਰੱਖੋ ਥੋੜਾ।
ਤੇ ਪਰਮਾਤਮਾ ਅੱਗੇ, ਮਾਤਾ ਰਾਣੀ ਅੱਗੇ ਅਰਦਾਸ ਕਰਦੇ ਆ, ਠਾਕੁਰ ਜੀ ਅੱਗੇ ਅਰਦਾਸ ਕਰਦੇ ਆ ਕਿ ਉਹ ਚਾਰ ਜੂਨ ਜਿਹੜਾ ਰਿਜ਼ਲਟ ਆਵੇ, ਇੱਕ ਸਟਾਰ ਦੇ ਰੂਪ ਦੇ ਵਿੱਚ ਸਾਡਾ ਐਮਪੀ ਲੋਕ ਸਭਾ ਦੇ ਵਿੱਚ ਜਾ ਕੇ ਗੱਜੇ ਤੇ ਮੋਦੀ ਜੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਦੇਸ਼ ਦੇ ਵਿਸਤਾਰ ਦੇ ਲਈ ਆਪਣਾ ਯੋਗਦਾਨ ਦੇਣ ਔਰ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਕਹਿ ਸਕਦੇ ਹਾਂ ਕਿ
ਔਰ ਇਸ ਦੇ ਨਾਲ ਹੀ ਬੀਜੇਪੀ ਦੇ ਸਾਰੇ ਕਾਰਜਕਰਤਾ ਨੂੰ, ਮਹਿਲਾ ਮੋਰਚਾ ਨੂੰ, ਸਾਰਿਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਜਿਹੜਾ ਕਿ ਚੁਣਾਵੀ ਦੌਰ ਹੈ ਉਹ ਸ਼ੁਰੂ ਹੋ ਚੁੱਕਾ ਹੈ ਔਰ ਉਸ ਦੌਰ ਨੂੰ ਦੇਖਦੇ ਹੋਏ ਅੱਜ ਨਕੋਦਰ ਵਿੱਚ ਆਫਿਸ ਖੋਲ੍ਹਿਆ ਗਿਆ। ਸੋ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਿ ਜਿਹੜੀਆਂ ਉਮੀਦਾਂ ਤੇ ਵਿਸ਼ਵਾਸ ਦੇ ਨਾਲ ਅੱਜ ਇੱਥੇ ਆਫਿਸ ਖੋਲ੍ਹਿਆ, ਆਪਾਂ ਉਸ ਉਮੀਦਾਂ ਤੇ ਪੂਰੇ ਤਰ੍ਹਾਂ ਖਰੇ ਉਤਰੀਏ ਔਰ ਜਿੱਤ ਕੇ ਚਾਰ ਤਰੀਕ ਨੂੰ ਜਿੱਤ ਕੇ ਇੱਥੇ ਫੇਰ ਸਾਰਿਆਂ ਦੇ ਰੂਬਰੂ ਹੋਈਏ, ਖੁਸ਼ੀਆਂ ਸਾਂਝੀਆਂ ਕਰੀਏ। ਸੋ ਮੈਂ ਨਕੋਦਰ ਨਿਵਾਸੀਆਂ ਦੇ ਅੱਗੇ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਜਿਹੜੀ ਇਸ ਵਾਰੀ ਵੋਟ ਹੈ, ਆਪਾਂ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਹੈ, ਮੋਦੀ ਜੀ ਨੂੰ ਪਾਉਣੀ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਮੋਦੀ ਜੀ ਨੇ ਪਿਛਲੇ ਸਾਲ ਜੋ ਪ੍ਰਧਾਨ ਮੰਤਰੀ ਹੈ, ਦਸ ਸਾਲ ਰਹੇ, ਉਹਨਾਂ ਨੇ ਦੇਸ਼ ਦੀ ਕਾਇਆ ਪਲਟ ਦਿੱਤੀ ਔਰ ਇੱਕ ਵਿਕਾਸ ਪੁਰਸ਼ ਦੇ ਨਾਮ ਨਾਲ ਉਹ ਜਾਣੇ ਜਾਂਦੇ। ਸੋ ਮੈਂ ਨਕੋਦਰ ਵਾਸੀਆਂ ਨੂੰ, ਜਲੰਧਰ ਨਿਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਜਿਹੜੀ ਇਸ ਵਾਰੀ ਵੋਟ ਆਪਾਂ ਖਰਾਬ ਨਹੀਂ ਕਰਨੀ, ਅਸੀਂ ਵੀ ਮੋਦੀ ਜੀ ਦੇ ਪਰਿਵਾਰ ਦਾ ਹਿੱਸਾ ਬਣਨਾ, ਉਸ ਵਿਕਾਸ ਦੀ ਲਹਿਰ ਦਾ ਹਿੱਸਾ ਬਣਨਾ, ਤਾਂ ਕਿ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਦੇਖਦੇ ਹੋਏ ਆਪਣੇ ਜਲੰਧਰ ਸ਼ਹਿਰ, ਨਕੋਦਰ ਸ਼ਹਿਰ ਦਾ ਵਿਕਾਸ ਕਰ ਕਰ ਸਕੀਏ। ਸੋ ਇੱਕ ਜੂਨ ਨੂੰ ਵੋਟ ਪਾਉਣ ਜ਼ਰੂਰ ਜਾਣਾ ਔਰ ਫੁੱਲ ਦਾ ਬਟਨ ਦਬਾਉਣਾ।
ਇੱਕ ਭਾਜਪਾ
ਦੇਖੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਜਿਹੜਾ ਆ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਲੋਕ ਸਭਾ ਜਲੰਧਰ ਤੋਂ ਚੋਣ ਆ ਗਈ ਹੈ, ਉਹਦੇ ਲਈ ਵਿਧਾਨ ਸਭਾ ਨਕੋਦਰ ਦਾ ਦਫ਼ਤਰ ਦਾ ਕਿਹੜਾ ਅੱਜ ਸ਼ੁਰੂਆਤ ਕੀਤੀ ਗਈ ਗੁਰੂ ਸਾਹਿਬ ਦੀ ਹਜ਼ੂਰੀ 'ਚ। ਅੱਜ ਪੂਰੇ ਹਲਕੇ ਨੂੰ ਔਰ ਸਾਰਿਆਂ ਨੂੰ ਅੱਜ ਇਸ ਗੱਲ ਲਈ ਬੇਨਤੀ ਕੀਤੀ ਗਈ ਸੀ ਕਿ ਅੱਜ ਸ਼ੁਰੂਆਤ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੀ, ਔਰ ਅੱਜ ਦਫ਼ਤਰ ਦੀ ਜਿਹੜਾ ਜਿਹੜਾ ਸ਼ੁਰੂਆਤ ਦੇ ਨਾਲ ਨਾਲ ਹੀ ਜਿਹੜਾ ਦਫ਼ਤਰ ਦੇ ਸਾਰੀਆਂ ਜੋ ਜੋ ਕੰਮ ਹੋਣਗੇ ਸ਼ੁਰੂਆਤ ਕਰਤੀ ਹੈ। ਔਰ ਅੱਜ ਤੋਂ ਕਿਹੜਾ ਭਾਰਤੀ ਜਨਤਾ ਪਾਰਟੀ ਦਾ ਨਕੋਦਰ ਦੇ ਵਿੱਚ ਨੂਰਮਹਿਲ ਰੋਡ ਪ੍ਰੇਮ ਸਕੁਏਅਰ ਦੇ ਵਿੱਚ ਦਫ਼ਤਰ ਖੁੱਲ੍ਹ ਗਿਆ ਹੈ। ਦੇਖੋ, ਉਹ ਪਾਰਟੀ ਜਿਹੜਾ ਨੋਮੀਨੇਸ਼ਨ ਦੀ ਕਿਹੜੀ ਗੱਲ ਹੋਏਗੀ, ਉਹ ਪਾਰਟੀ ਲੈਵਲ ਤੇ, ਪੰਜਾਬ ਲੈਵਲ ਤੇ ਜਾਖੜ ਸਾਹਿਬ ਔਰ ਸਾਰੀ ਪਾਰਟੀ ਡਿਸਾਈਡ ਕਰੇਗੀ ਕਿ ਕਿੱਦਣ ਰਿੰਕੂ ਜੀ, ਸੁਸ਼ੀਲ ਰਿੰਕੂ ਜੀ ਆਪਣੇ ਨੋਮੀਨੇਸ਼ਨ ਫਾਈਲ ਕਰਨਗੇ।
ਖਬਰਾਂ ਕਾਫੀ ਉੱਡਦੀਆਂ ਕਿ ਭਾਜਪਾ ਪਿੰਡਾਂ ਵਿੱਚ ਕਿਸਾਨਾਂ ਦਾ ਵਿਰੋਧ ਕਰ ਰਿਹਾ ਹੈ,
ਦੇਖੋ ਜੀ, ਪੰਜਾਬੀ ਬੜੇ ਭੋਲੇ ਭਾਲੇ ਨੇ, ਭਾਜਪਾ ਦਾ ਕੋਈ ਵਿਰੋਧ ਨਹੀਂ। ਤੁਸੀਂ ਅੱਜ ਚੋਣਾਂ ਦੇਖਣੀਆਂ ਜੀ, ਪਹਿਲੀ ਤਰੀਕ ਨੂੰ ਵੋਟ ਕਾਸਟ ਹੋਣੀ ਔਰ ਚਾਰ ਤਰੀਕ ਨੂੰ ਨਤੀਜੇ ਹੋਣਗੇ। ਪਿੰਡਾਂ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆ, ਉੱਥੋਂ ਵੱਡਾ ਹੁੰਗਾਰਾ ਕਿਹੜਾ ਮਿਲਦਾ ਆ ਰਿਹਾ ਇਸ ਟਾਈਮ ਸਾਰਾ ਕੁਝ। ਸੋ ਉਮੀਦ ਕਰਦੇ ਆ ਕਿ ਜਿਹੜੀ ਇਸ ਵਾਰੀ ਜਿੱਤ ਜਿਹੜੀ ਆ ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਸੁਸ਼ੀਲ ਰਿੰਕੂ ਜੀ ਦੀ ਔਰ ਭਾਰਤੀ ਜਨਤਾ ਪਾਰਟੀ ਦੀ ਹੋਵੇਗੀ, ਕਿਉਂਕਿ ਬਾਕੀ ਪੋਲੀਟੀਕਲ ਪਾਰਟੀਆਂ ਨੂੰ ਜਿਹੜਾ ਸਾਰਿਆਂ ਨੇ ਦੇਖ ਲਿਆ ਜੀ।